ਪਰਿਵਾਰ ਦੇ ਨਾਲ ਗੱਲਬਾਤ ਹੋਈ, ਕੀ ਕਹਿਣਾ ਸੀ?
ਇਸ ਤਰ੍ਹਾਂ ਹੈ ਕਿ ਮੈਂ ਕੁੜੀ ਨੂੰ ਦੇਖਣ ਆਇਆ ਇੱਥੇ, ਹਾਲ ਚਾਲ ਪੁੱਛਣ ਆਇਆ, ਸਾਰੀ ਗੱਲ ਨੂੰ ਤਹਿਕੀਕਾਤ ਕਰਨ ਆਇਆ ਵੀ ਹੋਇਆ ਕਿਆ ਅਸਲ ਦੇ ਵਿੱਚ। ਪੁਲਿਸ ਤੋਂ ਪੁੱਛਿਆ ਹੈ, ਡਾਕਟਰਾਂ ਦੇ ਨਾਲ ਗੱਲ ਕੀਤੀ ਹੈ। ਅਜੇ ਇਹ ਸਾਰਾ ਕੁਝ ਅੰਡਰ ਇਨਵੈਸਟੀਗੇਸ਼ਨ ਹੈ ਤੇ ਪੁਲਿਸ ਤੇ ਡਾਕਟਰ ਕਿਸੇ ਨਤੀਜੇ ਤੇ ਪਹੁੰਚ ਰਹੇ ਹੈ। ਮੈਂ ਕੁੜੀ ਦੀ ਮਾਂ ਨੂੰ ਵੀ ਮਿਲਿਆ, ਉਹ ਵੀ ਅਜੇ ਕਿਸੇ ਨਤੀਜੇ ਤੇ ਨਹੀਂ ਪਹੁੰਚੀ ਹੈ। ਪਰਿਵਾਰ ਵੀ ਅਜੇ ਸਾਰਾ ਕੁਝ ਦੇਖ ਰਿਹਾ ਕਿ ਕਿਆ ਹੋਇਆ। ਕੁੜੀ ਅਜੇ ਬਿਆਨ ਦੇਣ ਦੇ ਅ, ਯੋਗ ਨਹੀਂ ਹੈ, ਇਸ ਕਰਕੇ ਅ, ਅਜੇ ਟਾਈਮ ਲੱਗਣਾ ਹੈ। ਅਸੀਂ ਇਹ ਬਹੁਤ ਹੀ ਸੈਂਸਿਟਿਵ ਮੈਟਰ ਹੈ। ਅਸੀਂ ਇਸ ਨੂੰ ਕਿਸੇ ਤਰ੍ਹਾਂ ਵੀ ਆਪਣੇ ਵੱਲੋਂ ਕਿਸੇ ਤਰ੍ਹਾਂ ਦਾ ਰਾਜਨੀਤਿਕ ਨਹੀਂ ਕਰਨਾ ਚਾਹੁੰਦੇ। ਜੋ ਸੱਚਾਈ ਹੈ ਉਹ ਸਾਹਮਣੇ ਆਉਣੀ ਚਾਹੀਦੀ ਹੈ। ਮੈਂ ਪੁਲਿਸ ਨੂੰ ਤੇ ਹਸਪੀਟਲ ਦੇ ਡਾਕਟਰ ਸਾਹਿਬਾਨ ਨੂੰ ਇਹੀ ਕਿਹਾ ਕਿ ਕਿਸੇ ਦੀ ਧੀ ਭੈਣ ਦੇ ਨਾਲ ਵੀ ਗਲਤ ਜੇ ਹੁੰਦਾ ਹੈ ਤਾਂ ਉਹਦੇ ਵਾਸਤੇ ਸਾਨੂੰ ਨੇਕ ਨੀਤੀ ਔਰ ਇਮਾਨਦਾਰੀ ਦੇ ਨਾਲ ਉਹਦੇ ਨਾਲ ਖੜਨਾ ਹੈ। ਅਸੀਂ ਪਰਿਵਾਰ ਦੇ ਨਾਲ ਹੈ ਹਰ ਤਰੀਕੇ ਦੇ ਨਾਲ। ਇਹਨਾਂ ਨੂੰ ਇਨਸਾਫ ਮਿਲੇ ਇਹ ਅਸੀਂ ਇਨਸ਼ੋਰ ਕਰ ਰਹੇ ਹਾਂ ਤੇ ਕਰਾਂਗੇ, ਤੇ ਜੋ ਵੀ ਆਊਟਕਮ ਆਏਗੀ ਸਾਹਮਣੇ ਉਹਦੇ ਮੁਤਾਬਕ ਅਸੀਂ ਵੀ ਪਰਿਵਾਰ ਦੇ ਨਾਲ ਖੜਾਂਗੇ ਤੇ ਉਹਨਾਂ ਦੀ ਮਦਦ ਕਰਾਂਗੇ।
Thank you.
ਕਿ ਇਹ ਮੈਨੂੰ ਸਮਝ ਨਹੀਂ ਆ ਰਿਹਾ ਕਿ ਇਹ ਆਮ ਆਦਮੀਆਂ ਦੀ ਸਰਕਾਰ ਹੈ ਕਿ ਬਦਨਾਮ ਆਦਮੀਆਂ ਦੀ ਸਰਕਾਰ ਹੈ। ਸਾਡੇ Jalandhar ਦੇ ਵਿੱਚ ਹੀ ਕੱਲ੍ਹ ਇੱਕ ਵਕੀਲ ਦੇ ਘਰ ਗੋਲੀਆਂ ਚੱਲ ਗਈਆਂ, ਉਹਦੇ ਤੇ ਅਟੈਕ ਹੋ ਗਿਆ। ਕੱਲ੍ਹ ਔਰ ਅੱਜ ਦੋ ਬੰਦਿਆਂ ਦੇ ਦਾਤ ਦਿਖਾ ਕੇ ਪੈਸੇ ਲੈ ਗਏ ਹੈ। ਪੰਜਾਬ ਦੇ ਵਿੱਚ ਹਾਲਾਤ ਬਾਹਰ ਹੋ ਜਾ ਰਹੇ ਹੈ ਸਰਕਾਰ ਦੇ ਗ੍ਰਿਫਤ ਤੋਂ। ਸਾਡੇ ਮੁੱਖ ਮੰਤਰੀ ਜੀ ਨੂੰ ਪਤਾ ਨਹੀਂ ਉਹ ਕਿਸ ਟਾਈਮ ਕੰਮ ਕਰਦੇ ਹੈ ਜਾਂ ਕੰਮ ਪਤਾ ਨਹੀਂ ਕਰਦੇ ਵੀ ਹੈ ਕਿ ਨਹੀਂ ਕਰਦੇ ਪੰਜਾਬ ਦਾ। ਉਹਨਾਂ ਨੂੰ ਜ਼ਿਆਦਾ ਵਜਨ ਹਰਿਆਣੇ ਦੀ ਇਲੈਕਸ਼ਨਾਂ ਤੇ ਹੋਰ ਇਲੈਕਸ਼ਨਾਂ ਦਾ ਰਹਿੰਦਾ ਹੈ। ਪੰਜਾਬ ਦਾ ਬਹੁਤ ਹੀ ਬੁਰਾ ਹਾਲ ਹੋ ਰਿਹਾ ਹੈ, ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ। ਇਸ ਕਰਕੇ ਸਰਕਾਰ ਹੋਸ਼ ਕਰੇ, ਇਹ ਨਾ ਹੋਵੇ ਕਿ ਸਾਡੇ ਹੱਥ ਚੋਂ ਸਾਰੀ ਗੇਮ ਨਿਕਲ ਜੇ, ਹਾਲਾਤ ਇੰਨੇ ਖਰਾਬ ਹੋ ਜਾਵੇ ਕਿ ਇੱਥੇ ਅਰਾਜਕਤਾ ਵਾਲੀ ਸਥਿਤੀ ਆ ਜੇ। ਹੁਣ ਵੀ ਸਰਕਾਰ ਸਮਝੇ, ਨਸ਼ਿਆਂ ਨੂੰ ਬੰਦ ਕਰਾਵੇ। ਆ ਜਿਹੜੀਆਂ ਲੁੱਟਾਂ ਖੋਹਾਂ, ਗੈਂਗਸਟਰ ਤੇ ਇੱਥੇ ਫਿਰੌਤੀਆਂ ਦਾ ਕੰਮ ਚੱਲਿਆ ਹੋਇਆ, ਇਹਨੂੰ ਸਰਕਾਰ ਰੋਕੇ ਛੇਤੀ, ਨਹੀਂ ਤਾਂ ਸਾਨੂੰ ਵੱਡਾ ਸੰਘਰਸ਼ ਵਿੱਢਣ ਲਈ ਮਜਬੂਰ ਹੋਣਾ ਪਏਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।